ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sach bolda news। ਮੈਂ ਬਲਕਰਨ ਸਿੰਘ ਕੌਲਧਾਰ ਸ਼੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਡਗੋ ਰੁਮਾਣੇ ਦਾ ਇੱਕ ਵਿਅਕਤੀ, ਜਿਸ ਨੇ ਆਪਣੇ ਮੋਟਰਸਾਈਕਲ ਸਮੇਤ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ ਔਰ ਕੱਲ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਔਰ ਮੌਕੇ ਤੇ ਪਹੁੰਚੀਆਂ ਟੀਮਾਂ ਡੱਲੇ ਪਿੰਡ ਤੋਂ ਜਿਹੜਾ ਬੰਟੀ ਡੱਲਾ, ਉਹਨਾਂ ਦੀ ਗੋਤਾਖੋਰ ਟੀਮ ਆਈ ਹੋਈ ਆ। ਉਹਨਾਂ ਨੇ ਇਹ ਲਾਸ਼ ਨੂੰ ਜਿਹੜਾ ਇਸ ਨਹਿਰ ਦੇ ਵਿੱਚੋਂ ਕੱਢਿਆ ਔਰ ਬਹੁਤ ਵੱਡਾ ਇਕੱਠ ਵੀ ਹੋਇਆ ਨੇੜੇ ਦੇ ਲੋਕਾਂ ਦੇ ਔਰ ਪਿੰਡ ਵਾਸੀ ਇਕੱਠੇ ਹੋਏ ਨੇ। ਆਓ ਪਰਿਵਾਰ ਦੇ ਨਾਲ ਅਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਤੁਹਾਡੀ ਕਰਾਉਣੇ ਆ।
ਨਹਿਰ 'ਚ ਛਾਲ ਮਾਰੀ ਸੀਗੀ, ਕੀ ਪਹਿਚਾਣ ਹੋਈ ਹੈ ਜੀ ਔਰ ਕੀ ਕਾਰਨ ਕੀ ਸੀ?
ਇਹ ਕੋਈ ਦਿਮਾਗੀ ਟੈਨਸ਼ਨ ਦਾ ਹੀ ਬੰਦਾ ਪਰੇਸ਼ਾਨ ਸੀ, ਕੋਈ ਇਹਦੀ ਜ਼ਿਆਦਾ ਪ੍ਰੋਬਲਮ ਦਾ ਸਾਨੂੰ ਪਤਾ ਨਹੀਂ ਲੱਗ ਸਕਿਆ, ਪਰ ਸ਼ਨਾਖਤ ਹੋ ਗਈ ਆ ਸੁਖਰਾਮ ਪੁੱਤਰ ਨੰਦ ਸਿੰਘ ਵਾਸੀ ਡਗੋ ਰੁਮਾਣਾ ਦਾ, ਕੋਈ 45-50 ਸਾਲ ਦੀ ਉਮਰ ਹੈ ਇਹਦੀ। ਤੇ ਬਾਕੀ ਪਰਿਵਾਰ ਜਿਹੜਾ ਇਹ ਸਾਰੇ ਇਹ ਕਹਿ ਰਹੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ, ਅਸੀਂ ਵੈਸੇ ਹੀ ਅੰਤਿਮ ਸੰਸਕਾਰ ਇਹਦਾ ਕਰਨਾ ਚਾਹੁੰਦੇ। ਅੱਗੇ ਅਫਸਰਾਂ ਦਾ ਜੋ ਹੁਕਮ ਹੋਇਆ ਉਹ ਰਹਿ ਕੇ ਅਗਲੀ ਕਾਰਵਾਈ ਕੀਤੀ ਜਾਊ।
ਇਹਨਾਂ ਨੇ ਸਾਡੇ ਪਹਿਲੇ ਸੱਦੇ ਤੇ ਪਹੁੰਚ ਕੇ ਲਾਸ਼ ਨੂੰ ਕੱਢ ਕੇ ਸਾਡੇ ਸਪੁਰਦ ਕੀਤਾ ਹੈ। ਅਸੀਂ ਇਸ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ, ਇਹੀ ਅਰਦਾਸ ਹੈ। ਸਤਿਗੁਰ ਕਿਰਪਾ।
ਕੀ ਨਾਮ ਸੀਗਾ ਜੀ ਜਿਨ੍ਹਾਂ ਨੇ ਛਾਲ ਮਾਰੀ ਹੈ?
ਇਹਦਾ ਨਾਮ ਸੁਖਰਾਮ ਸਿੰਘ ਹੈ ਜੀ।
ਤੇ ਛਾਲ ਕਦੋਂ ਮਾਰੀ ਸੀ?
ਇਹ ਕੱਲ 4:30 ਵਜੇ ਦੀ ਘਟਨਾ ਹੈ ਜੀ।
ਕੀ ਕਾਰਨ ਕੀ ਸੀ?
ਇਹ ਜੀ ਦਿਮਾਗੀ ਤੌਰ ਤੇ ਨਾ 6 ਮਹੀਨੇ ਦਾ ਪਰੇਸ਼ਾਨ ਰਹਿ ਰਿਹਾ ਸੀ, ਦੱਸਦਾ ਰਿਹਾ ਨਹੀਂ ਸੀਗਾ, ਪਰ ਅੰਦਰ ਹੀ ਅੰਦਰ ਯਾਨੀ ਕਿ ਪਰੇਸ਼ਾਨ ਸੀਗੇ।
ਉਮਰ ਕਿੰਨੀ ਕੀ ਸੀ ਇਹਨਾਂ ਦੀ?
ਉਮਰ 50 ਕੁ ਦੇ ਗੇੜ ਹੋਊਗੀ, 50।
ਹੋਇਆ ਸੀ?
ਹਾਂਜੀ, ਦੋ ਬੱਚੇ ਹੈ, ਇੱਕ ਬੱਚਾ ਇਹਦਾ ਬਾਹਰ ਹੈ ਤੇ ਗੁੱਡੀ ਵਿਆਹੀ ਹੋਈ ਹੈ। ਪਰਿਵਾਰ ਬਹੁਤ ਵਧੀਆ ਸੀ ਜੀ।
ਹੁਣ ਕੱਢ ਲਈ ਲਾਸ਼?
ਹਾਂ, ਲਾਸ਼ ਕੱਢ ਕੇ ਜੀ ਦੇਤੀ ਹੈ। ਬਹੁਤ ਮਾੜੀ, ਸਾਡੇ ਨਗਰ ਲਈ ਬਹੁਤ ਮਾੜਾ ਅੱਜ ਕਾਲਾ ਦਿਨ ਚੜ੍ਹਿਆ, ਜੋ ਸਾਡਾ ਅੱਜ ਨੌਜਵਾਨ ਆਪਦੀ ਜਾਨ ਗਵਾ ਗਿਆ। ਸਾਨੂੰ ਬਹੁਤ ਅਫਸੋਸ ਹੈ।
ਘਰੋਂ ਆਇਆ, ਦੱਸਿਆ ਦੱਸਿਆ ਨਹੀਂ ਕਿਸੇ ਨੂੰ ਜੀ?
ਨਹੀਂ, ਘਰੋਂ ਜਦੋਂ ਆਇਆ ਨਾ ਇਹ ਮੱਝ ਨੇ ਢਿੱਲੀ ਸੀਗੀ। ਰਾਤ ਮੇਰੀ ਗੱਲ ਹੋਈ ਸੀ ਇਹਦੀ ਵਾਈਫ ਨਾਲ। ਇਹ ਦਵਾਈ ਲੈਣ ਆਇਆ ਸੀਗਾ, ਸਾਡਾ ਨਾਲ ਹੀ ਪਿੰਡ ਆ ਢੀਮਾ ਵਾਲੀ। ਉੱਥੋਂ ਇਹ ਤਕਰੀਬਨ 1 ਵਜੇ ਆਇਆ ਤੇ ਇਹ ਗੱਲ ਨੂੰ ਉਹਨਾਂ ਨੇ 3:30 ਵਜੇ ਫੋਨ ਕੀਤਾ। ਕਹਿੰਦਾ ਮੈਨੂੰ ਦਵਾਈ ਨਹੀਂ ਮਿਲੀ, ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ, ਅੱਧੀ ਦਵਾਈ ਮਿਲ ਗਈ ਤੇ ਅੱਧੀ ਮੈਂ ਦਵਾਈ ਕੋਟਕਪੂਰੋਂ ਲੈਣ ਚੱਲਿਆ। ਬੁੜੀਆਂ ਨੇ ਇਹ ਵੀ ਕਿਹਾ, ਕਹਿੰਦੀ ਵੀ ਤੁਸੀਂ ਘਰੇ ਆ ਜਾਓ ਕਿਉਂਕਿ ਆਪਾਂ ਦਵਾਈ ਫੇਰ ਲਿਆਵਾਂਗੇ। ਉਹਨਾਂ ਨੂੰ ਥੋੜ੍ਹਾ ਜਿਹਾ ਹੁੰਦਾ ਹੀ ਆ, ਪਰੇਸ਼ਾਨੀ ਸੀਗੀ ਕਿਉਂਕਿ ਸਿਹਤ ਇਹਦੀ ਸਹੀ ਨਹੀਂ ਸੀਗੀ, ਪਰੇਸ਼ਾਨ ਰਹਿੰਦਾ ਸੀਗਾ। ਤੇ ਉਹ ਕਹਿੰਦੇ ਤੁਸੀਂ ਘਰੇ ਆ ਜਾਓ। ਕਹਿੰਦਾ ਨਹੀਂ, ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ, ਪੈਂਚਰ ਲਵਾ ਕੇ ਮੈਂ ਆ ਜਾਂਦਾ। ਮਤਲਬ 4, 4:15 ਦੇ ਵਿੱਚ ਉਦੋਂ ਮੁੜ ਕੇ ਫੋਨ ਬੰਦ ਹੋ ਗਿਆ ਤੇ ਉਦੋਂ ਮੁੜ ਕੇ ਪਤਾ ਲੱਗਿਆ ਇੱਥੇ ਇੱਕ ਨਾਲ ਹੀ ਸਾਹਮਣੇ ਘਰ ਸੀਗਾ, ਉਹ ਨਾ ਇੱਥੇ ਬੰਦਾ ਬਾਹਰ ਖੜਾ ਸੀਗਾ। ਜਦੋਂ ਇਹਨੇ ਆਪਦਾ ਸਰੀਰ ਨੂੰ ਬੰਨ੍ਹ ਕੇ ਤੇ ਮੋਟਰਸਾਈਕਲ ਸਮੇਤ ਸਿੱਟਿਆ, ਫਿਰ ਉਹ ਪਹਿਲੇ ਪਾਸੋਂ ਕੁੱਦ ਕੇ ਆਇਆ, ਉਹਨੇ ਆ ਕੇ ਫਿਰ ਦੱਸਿਆ ਤੇ ਫਿਰ ਸਾਨੂੰ 6 ਵਜੇ ਦੇ ਕਰੀਬ ਪਤਾ ਲੱਗਿਆ ਇਹ ਸਾਡਾ ਬੰਦਾ ਜੀ।
ਕਿਹੜੇ ਪਿੰਡ ਦੇ?
ਇਹ ਡਗੋ ਰੁਮਾਣੇ ਦਾ ਰਹਿਣ ਵਾਲਾ ਸੀਗਾ ਸੁਖਰਾਮ ਸਿੰਘ। ਹਾਂ, ਜ਼ਿਲ੍ਹਾ ਫਰੀਦਕੋਟ ਹੈ ਜੀ। ਧੰਨਵਾਦ।
ਘਟਨਾ ਹੈ ਜੀ?
ਇਹ 4:30 ਵਜੇ ਦੀ ਗੱਲ ਹੈ ਜੀ।
ਕੀ ਹੋਇਆ ਕੀ ਸੀ?
ਇਸ ਮਿੱਟੀ ਲਾਦ ਰਹੇ ਸੀਗੇ ਤੇ ਵੀ ਮੈਨੂੰ ਮੇਰੇ ਪਿੰਡ ਦਾ ਬੰਦਾ ਮਿਲਿਆ ਤੋਂ ਮੈਂਬਰ ਸਾਹਿਬ ਮੈਨੂੰ ਕਹਿੰਦੇ ਵੀ ਮੋਟਰਸਾਈਕਲ ਤੇ ਕੋਈ ਬੰਦਾ ਵਿੱਚ ਡਿੱਗ ਰਿਹਾ, ਤੇ ਮੈਂ ਤੁਰੰਤ ਨਹਿਰ ਵਿੱਚ ਦੀ ਜਾ ਕੇ ਤੇ ਜੋ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਬੰਦਾ ਉਸ ਟਾਈਮ ਨੂੰ ਮੋਟਰਸਾਈਕਲ ਤੋਂ ਰੇੜ ਕੇ ਮੋਟਰਸਾਈਕਲ ਦੇ ਵਿੱਚ ਸਮੇਤ ਨਹਿਰ ਦੇ ਵਿੱਚ ਵੜ ਗਿਆ।
ਕਿੰਨੀ ਕੁ ਉਮਰ ਲੱਗਦੀ ਸੀ ਬੰਦੇ ਦੀ?
ਬੰਦੇ ਦੀ ਉਮਰ ਜੀ ਲਗਭਗ 45 ਤੋਂ ਪਲੱਸ ਹੀ ਸੀਗੀ। ਦੋ ਉਹਦੇ ਕੋਲ ਡਰਮੀਆਂ ਸੀ ਪਾਣੀ ਵਾਲੀਆਂ, ਇੱਕ ਲਾਲ ਰੰਗ ਦੀ, ਇੱਕ ਨੀਲੇ ਕਲਰ ਦੀ, ਕੋਲੇ ਉਹਦੇ ਚਿੱਟੇ ਰੰਗ ਦਾ ਲਿਫਾਫਾ ਸੀ, ਮੈਡੀਸਨ ਸੀ ਉਹਦੇ ਕੋਲੇ। ਹਾਂਜੀ।
ਉਹ ਕੋਈ ਬੰਨੇ ਬੰਨੇ ਵੀ ਸੀ ਦੱਸ ਰਹੇ ਨੇ ਕਿ?
ਹਾਂਜੀ, ਉਹਨੇ ਆਪਦਾ ਗਲਾ ਬੰਨਿਆ ਸੀਗਾ ਜੀ ਮੋਟਰਸਾਈਕਲ ਦੇ ਨਾਲ, ਤੇ ਗਲਾ ਬੰਨ੍ਹ ਕੇ ਆਦੀ ਪੱਗ ਲਾਈ ਹੋਈ ਸੀ ਉਹਨੇ ਤੇ ਹੈਂਡਲ ਨਾਲ ਬੱਧਾ ਹੋਇਆ ਸੀ।
ਮੋਟਰਸਾਈਕਲ?
ਤੇ ਜਦੋਂ ਮੈਂ ਉਹਦੇ ਕੋਲੇ ਕਾਫੀ ਥੋੜ੍ਹਾ ਜਿਹਾ ਲਾਗੇ ਰਹਿ ਗਿਆ ਸੀਗਾ ਤੇ ਉਦੋਂ ਹੀ ਉਹ ਵਿੱਚ ਡਿੱਗ ਪਿਆ ਤੇ ਬਸ ਉਹਦੀਆਂ ਇਕੱਲੀਆਂ ਬਾਹਾਂ ਹੀ ਤਾਂ ਰਹਿ ਗਈਆਂ ਜੀ। ਉਸ ਟਾਈਮ ਮੋਟਰਸਾਈਕਲ ਖਿੱਚ ਕੇ ਲੈ ਗਿਆ ਜੀ।
ਕੋਈ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਕੋਸ਼ਿਸ਼ ਤਾਂ ਤਾਂ ਕਰਦੇ ਜੀ, ਉਹ ਬੰਦਾ ਤਾਂ ਆਉਂਦਾ ਜੀ ਤੇ ਉਹ ਬੰਦਾ ਮੋਟਰਸਾਈਕਲ ਦੇ ਵਜਨ ਨਾਲ ਥੱਲੇ ਬਹਿ ਗਿਆ।
ਮੌਕੇ ਤੇ ਹੋਰ ਕੋਈ ਨਹੀਂ ਸੀ ਤੁਸੀਂ?
ਮੌਕੇ ਤੇ ਹੋਰ ਕੋਈ ਨਹੀਂ ਸੀ, ਅਸੀਂ ਚਾਰ ਜਣੇ ਸੀਗੇ। ਉਹ ਮੁੰਡੇ ਬਾਅਦ ਚੋਂ ਆਏ ਜੀ, ਮੈਂ ਉੱਥੇ ਕੋਲੇ ਪਹਿਲਾਂ ਪਹੁੰਚ ਗਿਆ ਜੀ। ਉਹਨਾਂ ਨੂੰ ਤੈਰਨਾ ਨਹੀਂ ਸੀ ਆਉਂਦਾ, ਮੈਂ ਤੈਰ ਕੇ ਨਹਿਰ ਦੇ ਵਿੱਚ।
ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਭਾਲ ਕੀਤੀ ਜਾ ਰਹੀ ਆ।
ਕਿੰਨੇ ਕੁ ਵਜੇ ਦੀ ਘਟਨਾ?
ਘਟਨਾ ਜੀ ਕੱਲ੍ਹ 4:30 ਵਜੇ ਦੀ ਹੈ ਜੀ।
ਕੀ ਨਾਮ ਤੁਹਾਡਾ?
ਮੇਰਾ ਗੁਰਜੀਤ ਸਿੰਘ ਨਾਮ ਜੀ।